ਇਹ ਤਾਂ ਲੜ ਪਏ ਆਸ ਚ।
ਸ਼ਰਟ ਤੋਂ ਲੜ ਪਏ।
ਬੂ ਨੀ ਬੂ, ਹਾਏ ਮੈਂ ਮਰ ਗਈ। ਚਲ ਆ ਇਹਨੂੰ ਪਹਿਲਾਂ ਬਾਂਦਰਾਂ ਛੱਡ ਕੇ ਆਈਏ।
ਓਏ ਸਾਹਮਣੇ
ਉਹ ਇਹਦੀ ਗੱਡੀ ਵੀ
ਹੈਂ ਓਏ,
ਓਏ ਉਹ ਜਿਹਦੀ ਗੱਲ ਕਰ।
ਕਿੱਥੇ ਚੱਲੇ ਘੁੰਮਣ?
ਕਿੱਥੇ ਚੱਲੇ?
ਇਹ ਮੱਝ ਘੁਮਾਉਣ ਚੱਲੇ ਇੱਕ ਅਸੀਂ, ਇੱਕ ਅਸੀਂ ਮੱਝ ਘੁਮਾਉਣ ਚੱਲੇ ਆ, ਮੱਝ ਘੁਮਾਉਣ ਚੱਲੇ।
ਆਂਦਾ ਸਾਡੀ ਦੂਰੋਂ ਦੀ ਲਾ ਇਦਾਂ ਕਰਕੇ।
ਮਨਕੀਰਤ ਔਲਖ ਦੀ ਲਾ।
ਹਾਂ ਚਲੋ ਹੁਣ।
ਗਾਣੇ ਲਾ ਓਏ।
ਉੱਥੇ ਜਾ, ਉੱਥੇ ਜਾ ਕਰਨੇ ਸਹੀ।
ਆਂਦਾ ਮੈਂ ਧੁੱਪੇ ਸੋਹਣਾ ਹੁੰਦਾ, ਉਦਾਂ ਕਾਲਾ ਹੁੰਦਾ।
ਰੋਜ਼ ਨਹੀਂ ਹੁੰਦੀ ਧੁੱਪੇ।
ਆਂਦਾ ਮੈਨੂੰ, ਆਂਦਾ ਮੈਂ ਨਿੱਕਾ ਹੁੰਦਾ ਏਡਾ ਸੋਹਣਾ ਹੁੰਦਾ ਹਨਾ।
ਆਹ ਗੱਲ ਮੈਨੂੰ ਇਹਨੇ ਦੋ ਵਾਰ ਕਹੀ, ਮੈਨੂੰ ਚੰਗੀ ਤਰ੍ਹਾਂ ਮੈਂ ਗੌਰ ਜੀ ਨਹੀਂ ਕੀਤੀ ਗੱਲ ਤੇ।
ਮੈਂ ਹੱਸ ਹੱਸ ਮਰ ਗਿਆ ਮੈਂ ਭੈਣ ਦੀ ਲੰਨ।
ਤਿੰਨ ਪਾ।
ਉਦਾਂ ਹੀ ਕਰਨ ਜਾਣਾ ਏ, ਉਦਾਂ ਹੀ ਕੀ ਕਰਨ ਜਾਣਾ,
ਆਹੋ ਤੇ ਹੋਰ ਉਧਰ ਗਿਆ ਸੀ।
ਜੂ ਚ ਓਏ ਉਹ ਵਲੌਗ ਬਣਾਈ ਸ਼ੇਰ, ਕੁਝ ਨਹੀਂ ਹੁੰਦਾ ਯਾਰ। ਮੇਰੀ ਗੱਲ ਸੁਣ, ਉਹ ਬਣਾਈ ਵੀ ਇਹਨੂੰ ਮਿਲਾਉਣ ਲਿਆਏ ਇਹਦੇ ਰਿਸ਼ਤੇਦਾਰਾਂ ਨਾਲ।
ਆਹੋ ਉਹ ਬਣਾਈ ਸ਼ਾਰਟ ਬਣਾਈ ਸ਼ਾਰਟ।
ਉਹ ਚੀਜ਼ ਬਣਾਈ ਬੜੀ ਐਂਡ ਬੰਦੀ ਚੀਜ਼।
ਉਦਾਂ ਹੀ ਕੀ ਕਰਨ ਜਾਣਾ ਏ, ਉਦਾਂ ਹੀ।
ਤੂੰ ਨਾ ਉਹਦੇ ਨਾਲ ਜੰਗਲੇ ਜੇ ਨਾ ਚੰਬੜ ਜੀ ਆਖੀ ਓਏ ਐ ਕਰੀ ਜਾਈ।
ਨਹੀਂ ਨਹੀਂ, ਤੂੰ ਤੂੰ ਏਦਾਂ ਹੀ ਕਰਕੇ ਵੇਖੀ ਨਾ, ਮਗਰੋਂ ਬਣਾਈ ਵੀ ਇਹਨੂੰ ਮਿਲਾਉਣ ਲਿਆਏ ਇਹਦੇ ਰਿਸ਼ਤੇਦਾਰਾਂ ਨਾਲ।
ਆਹ, ਮੇਰੇ ਰਿਸ਼ਤੇਦਾਰ ਤੂੰ ਰੋਣ ਡੈ ਵੀ ਉੱਥੇ
ਚੱਲ ਬੜੀ ਜਾਣੀ ਵੀਡੀਓ ਹਨਾ, ਪਰ ਮੈਂ ਨਹੀਂ ਕਰਨੀ ਆ।
ਚੱਲਣੀ ਬੜੀ। ਤੂੰ ਰੋਣ ਡੈ ਵੀ ਨਾ ਪੱਗ ਲਾ ਕੇ ਪਾਣੀ ਚਲਾ ਗਿਆ।
ਆਹੋ ਮੈਂ ਪੈਂਟ ਨਾਲ ਲੱਖ ਹੋ ਜਾਂਦਾ ਮਾਮਾ।
ਉੱਤੇ ਚੜ ਜੇ
ਹੁਣ ਆਪੇ ਰੱਖ ਲੈਣਾ ਹੋਣਾ, ਨਵਾਂ ਜਾਨਵਰ ਆਇਆ
ਗਰੀਬ।
ਨਵਾਂ ਯਾਰ ਨਵੀਂ ਪ੍ਰਜਾਤੀ।
ਹਨਾ। ਬੜਾ ਸਵੇਰੇ ਲੈ ਵੀਡੀਓ ਪਾਈ।
ਉਹਨਾਂ ਉਹਨਾਂ ਚੀਨੇ ਨੂੰ ਕਹਿਣਾ ਇਹ ਤੇ ਪ੍ਰਜਾਤੀ ਲੁਪਤ ਹੋ ਗਈ, ਤੁਸੀਂ ਕਿੱਥੋਂ ਲੱਭੀ ਆ?
ਕਮੈਂਟ ਵੀ ਬੜਾ ਦੇਣਾ ਮੀਰ ਸੂਰ ਕਿੱਥੇ ਫੜਿਆ ਜੇ? ਗੱਡੀ ਗੱਡੀ ਕਿੱਦਾਂ ਪਾਇਆ ਸੂਰ?
ਉਹਨਾਂ ਕਹਣਾ ਇਹ ਸੂਟ ਨਵਾਂ ਹੀ ਆਇਆ।
ਗੱਡੀ ਸੂਰ ਆ ਗਿਆ ਏ।
ਨਹੀਂ, ਜਿੱਦਾਂ ਉਹ ਨਸ਼ਾ ਛਡਾਊ ਕਹਿੰਦੇ
ਆਹ।
ਭੈਣ ਦੀ ਲੰਨ ਸੱਚੀ ਸੋਂਡੀ ਆ।
ਕਿ ਕੇਂਦਰ ਚ ਨਹੀਂ ਛੱਡਣ ਜਾਂਦੇ,
ਸੋਂਦੀ ਹੈ ਬੈਗਰ।
ਉਹਨਾਂ ਕਹਿਣਾ ਐ ਓਏ,
ਨਸ਼ਾ ਛਡਾਊ ਕੇਂਦਰ ਚ ਨਹੀਂ ਜਾਂਦੇ ਛੱਡਣ। ਇਹਨਾਂ ਆਪਾਂ ਆਹ ਫੜਿਆ ਸੂਰ ਦਾ ਬੱਚਾ ਫੜਿਆ, ਛੱਡਣ ਜਾਂਦੇ ਹੋਣਾ ਜੂ ਚ,
ਉਹਨਾਂ ਕਹਿਣਾ ਇੱਕ ਜਾਨਵਰ ਤੁਸੀਂ ਲਈ ਫਿਰਦੇ ਨਾਲ,
ਹੂੰ।
ਜੂ ਚ ਬੱਚਾ ਛੱਡਣ ਜਾਂਦੇ।
ਉਹਨਾਂ ਕਹਿਣਾ ਇੱਕ ਜਾਨਵਰ ਤੁਸੀਂ ਨਾਲ ਲਈ ਫਿਰਦੇ।
ਥੱਲੇ ਨਹੀਂ ਕਿਹੜਾ? ਅੱਛਾ ਅੱਛਾ।
ਨੌ ਵੀ ਕੱਟ ਲਾ ਸਾਲਿਆ, ਐ ਤੇਰੀ ਅੱਗੇ ਦੇ ਕਾਲੇ ਖਾਣ ਤੇ ਮਾਰੇਗਾ ਹੀ।
ਏ
ਇਹ ਭੈਣ ਚੋ ਇਸ ਤਰ੍ਹਾਂ ਹੀ।
ਖਰੂਣ ਉਹਦੇ ਖਰੂਣ ਖਾਣਾ ਆ ਕਰਕੇ ਜਦੋਂ ਫੜਦਾ ਲੱਕ ਚ ਮਾਰੇਗਾ, ਉਹਦੀ ਉਹਦੀ ਘਰ ਦੇ ਸ਼ੱਕ ਪਊਗਾ।
ਨੌ ਆ ਤੇ ਵੀ ਨੌ ਆ ਤੇ ਵ- ਵੱਡੀ ਕੈਂਚੀ ਲਓ ਤੇ ਨਹੁੰ ਕੱਟਣੇ ਨਾਲ ਕਿਤੇ ਵੱਟ ਕੱਟਣੇ।
ਆ
ਓਏ ਉਹ ਜਿੰਨਾ ਫੁੱਲ ਕੱਟੀ ਦੇ,
ਦਾਤਰ ਨਾ ਕੱਟਣੇ ਬਣੇ, ਉਹ ਦਾਤਰ ਨਾ ਕੱਟਣੇ ਬਣੇ।
ਉਹ ਜਿੰਨਾ ਫੁੱਲ ਕੱਟੀ ਦੇ ਮੰਮਾ ਵੱਡਾ।
ਰਾਤ ਨੂੰ ਭੈਣ ਚੋ ਮੈਂ ਤਾਂ ਨਾ ਸਾਰੇ ਜਣੇ ਆਰਡਰ ਚੁੱਕੀ ਤੇ ਗੱਡੀ ਤੇ ਦੇ ਕੇ ਆਈਏ ਕਿਲੋ ਦਾ। ਉਹ ਨਾ
ਆਗਾ ਸਪੈਸ਼ਲ ਗੱਡੀ ਕਰਾਈ ਤੁਹਾਡੇ ਦੀ ਆਰਡਰ ਦੇਣ ਆਉਣਾ।
ਆਹੋ ਇਹਨੂੰ ਤੇ ਪੰਜਾਹ ਰੁਪਏ, ਇਹਨੂੰ ਤੇ ਪੰਜਾਹ ਰੁਪਏ ਟਿੱਪ ਮਿਲਣੀ ਮਿਲਣੀ।
ਪੰਦਰਾਂ ਰੁਪਈਆ ਦਾ ਆਰਡਰ ਹੋਏ, ਇਹਨੂੰ ਪੰਜਾਹ ਛੱਡ ਵਾਧੇ ਦੇਣੇ।
ਸ਼ੇ ਉਹ ਸ਼ੇਰੇ ਇਹਨੂੰ ਪੰਜਾਹ ਰੁਪਏ ਟਿੱਪ ਮਿਲਦੀ ਹੀ ਮਿਲਦੀ, ਜੋ ਮਰਜ਼ੀ ਹੋ ਜਾਏ ਭੈਣ ਚੋ।
ਤੇ ਇੱਕ ਦਿਨ ਪਚਾਨਵੇਂ ਦੇਤੀ ਭਰਾ।
ਕਈ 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 ਵਾਰ।
ਇਹ ਅੱਗੇ ਪਚਾਨਵੇਂ।
ਓਵਰ ਟਾਈਮ ਹਾਥੀ ਛੱਡ ਕੇ ਜਾਣਾ ਇੱਕ ਅਸੀਂ ਓਏ, ਹਾਂ ਛੱਡ ਕੇ ਜਾਣਾ ਇੱਕ ਹਾਥੀ ਦਾ ਬੱਚਾ।
ਆ ਤੇ ਗਏ ਜੂ ਚ।
ਕਰਦੇ ਆ। ਉਹ ਮੇਰੀ ਗੱਲ ਸੁਣ ਸ਼ੇਰੂ,
ਕੀ ਵੇਖਣਾ ਤੂੰ?
ਇਹਨੂੰ ਅਸੀਂ ਛੱਡ ਦੇਣਾ ਬਾਂਦਰ ਹਾਥੀ ਦੇ ਵਿੱਚ, ਹਾਥੀਆਂ ਦੇ
ਇਹਨੂੰ ਇਹ ਚ ਸੁੱਟੋ, ਇਹ ਚ ਸੁੱਟੋ ਇਹਨੂੰ। ਸ਼ਾਮਾਂ
ਉਹ ਮੋਟੂ
ਨਾਲ, ਹਾਥੀਆਂ ਦੇ ਨਾਲ।
ਦੀ ਸ਼ਾਮਾਂ ਦੀ ਮੈਲ ਇਹਦੀ ਲੱਥ ਜਾਣੀ ਆ ਤੇ ਜਾਂਦਿਆਂ ਲੈ ਜਾਂਗੇ।
ਓਏ ਓਏ, ਤੇਰੀ ਪ੍ਰਜਾਤੀ ਇੱਧਰ ਹੀ ਉਹ ਵੇ ਲਿਖਿਆ।
ਉਹ- ਉਹ ਬਾਂਦਰਾਂ ਦੀ ਪ੍ਰਜਾਤੀ ਅੰਦਰ ਹੀ ਜਾ।
ਬਾਂਦਰ ਇੱਧਰ ਚੱਲ।
ਚਲ ਆ, ਇਹਨੂੰ ਪਹਿਲਾਂ ਬਾਂਦਰਾਂ 'ਚ ਛੱਡ ਕੇ ਆਈਏ।
ਓਏ ਸਾਹਮਣੇ।
ਉਹ ਇਹਦੀ ਗੱਡੀ ਵੀ
ਹੈਂ ਓਏ।
ਉਹ ਹੀ ਉਹ ਜਿਹਦੀ ਗੱਲ ਕਰਨ ਡਿਆ
ਲਾਈ ਵੀ ਹੁਣੇ ਲੈਂਦਾ ਰਵੇ ਅੰਦਰ ਅੰਦਰ ਹੀ।
ਇਹਨੂੰ
ਉਹ ਜਿਹਦੀ ਗੱਲ ਕਰਨ ਡਿਆ ਕਰਨਾ ਉਹ ਹੀ ਅੱਗੇ ਉਹ।
ਓਏ ਓਏ, ਉਹ ਮੈਂ
ਇਹਨੂੰ ਪਹਿਲਾਂ ਬਾਂਦਰਾਂ 'ਚ ਛੱਡ ਕੇ ਆਈਏ, ਅਸੀਂ ਫਿਰ ਗਾਂਹ ਜਾਂਦੇ।
ਨਹੀਂ, ਹੱਥ ਹਾਥੀ ਹਾਥੀ ਦੀ ਕੁੜੀ ਨਾਲ ਸ਼ਗਨ ਸ਼ਗਨ ਲਵਾਉਣਾ ਅੱਜ ਇਹਦਾ।
ਚਲਾਵਾਂ ਆਪੇ, ਤੁਸੀਂ ਮਗਰ ਮੋਹਨ ਮਾਲਾ ਹੀ ਫਿਰਦਾ। ਆਹੋ।
ਰਿੰਗ ਸੈਰਮਨੀ ਕਰਾ ਕੇ ਜਾਣੀ।
ਨਾ ਭਾਜੀ, ਮੈਂ ਤੈਨੂੰ ਪਹਿਲੋਂ ਦੱਸਤਾ ਵੀਰ, ਅਸੀਂ ਮਾੜੀ ਨਹੀਂ ਲੈਣੀ।
ਓਏ
ਮਾੜੀ ਮੁੜੀ ਨਹੀਂ ਵੇਖਣੀ ਆ,
ਆਹ ਸਿੱਧੀ ਗੱਲ।
ਐਵੇਂ ਕਾਲਾ ਨਾ ਪਈ ਮੇਰਾ ਭਰਾ।
ਕਾਲਾ ਨਾ ਪੈ ਜੀ।
ਓਏ ਚੀਨਿਆ, ਘਰ ਘਰੋਂ ਤੁਰਨ ਲੱਗਿਆ ਥੋੜਾ ਪਤਾ ਵੀ ਅਸੀਂ ਇੱਥੇ ਹੋਣਾ।
ਹੂੰ।
ਮੈਂ ਉਦੋਂ ਉਦੋਂ ਡੈ ਪੈਣਾ ਕਹਿਣ ਰਿਸ਼ਤਾ ਦਾ ਅੱਜ ਹੱਥ ਦੀ ਕੁੜੀ ਨੇ ਕਰਾਉਣਾ।
ਉਹਦੇ ਤੇ ਮਾਮਾ ਘਰ ਆਏ ਆ, ਚਾਹ ਪਾਣੀ ਤੇ ਪੁੱਛ ਸਾਨੂੰ।
ਆਹੋ ਮਾਮਾ, ਤੇਰੇ ਰਿਸ਼ਤੇਦਾਰਾਂ ਚ ਆਏ ਆ, ਤੈਨੂੰ ਕੋਈ ਚਾਹੀਦਾ
ਓ ਸ-
ਆ ਤੇ ਹੋਰ ਕੀ।
ਆ?
ਤੇਰਾ ਸਹੁਰਾ ਸਾਹਿਬ ਕਿੱਥੇ ਨੇ?
ਮਾਰ ਮਾਰ ਸੋਹਰਾ ਸਾਹਿਬ ਨੂੰ।
ਕਿੱਧਰ ਗਏ ਦੱਸੋ?
ਬਾਹਰ ਨਿਕਲੋ ਓਏ, ਜਵਾਈ ਆ ਤੁਹਾਡਾ।
ਫੋਨ ਤਾਂ ਫੋਨ ਤੈਨੂੰ ਆਇਆ ਸੀ?
ਕਿਆ ਤੁਹਾਡਾ ਜਵਾਈ ਆ।
ਹੈਂ?
ਫੋਨ ਇਹਨੂੰ ਆਇਆ ਸੀ?
ਉਹ ਵੇ ਓਏ, ਉਹ।
ਇਹ ਹੱਬ ਪਿੰਡ ਵੀ ਵਾਧੂ ਵੇਖਿਆ।
ਇਹਨੂੰ ਕਿਹੜੀ ਜਗ੍ਹਾ ਛੱਡਣਾ ਜੀ ਓਏ?
ਉਹ ਕੋ ਮਗਰ ਮੈਂ
ਇਹਨੂੰ ਆਵੇ ਉੱਧਰ ਬਣਿਆ ਛੱਪੜ, ਇਹਦੇ ਵਿੱਚ ਸੁੱਟ ਦੋ ਇਹਨੂੰ।
ਇਦਾਂ ਮੈਂ ਵੇਖਿਆ ਇੱਧਰ ਉਹੀ ਉਹੀ ਅੱਖਾਂ ਮੀਟ ਕੇ ਸੋਚ ਵੀ
ਜਾਣ ਲੱਗਾ ਕੱਢਦੇ ਮੈਂ ਮੂੰਹ ਲੱਥ ਜਾਏਗੀ ਇਹਦੀ।
ਓਏ,
ਉਹੀ ਹੈ।
ਉਹ ਹੀ ਬੈਠਾ, ਉਹ ਹੀ ਬੈਠਾ, ਉਹ ਯਾਰ ਤੇਰਾ ਬੈਠਾ।
ਉਹ ਹੀ ਰਿਸ਼ਤੇਦਾਰ, ਉਹ ਨਿੱਕਾ ਸਾਲਾ ਹੀ, ਨਿੱਕਾ ਸਾਲਾ ਹੀ ਉਹ।
ਵੀ ਆਈ ਆਈ ਤੁਰੇ ਆਉਂਦੇ।
ਨਾਰਾਜ਼ ਹੋ ਕੇ ਬੈਠਾ ਹੀ ਉਹ।
ਸਾਲਾ ਕਿ ਸਾਲੀ ਆ? ਨਹੀਂ, ਨਿੱਕ
ਨਹੀਂ,
ਚਾਚੇ ਦਾ ਮੁੰਡਾ,
ਨਿੱਕ ਨਿੱਕ
ਉਹ ਮਾਰੀ ਆਵਾਜ਼ ਆਪਣੀ ਭਾਸ਼ਾ ਚ ਇਹਨੂੰ।
ਉਹ ਸਾਂਢੂ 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 ਆ, ਸਾਂਢੂ
ਚਾਚੇ ਦਾ ਮੁੰਡਾ, ਨਾਲ ਦੀ ਨਾਲ ਦੀ
ਕਲਨ ਬ੍ਰਦਰ ਹੀ ਉਹਦਾ।
ਉਹ ਮਾਰੀ ਆਵਾਜ਼
ਚਾਚੇ ਦਾ ਮੁੰਡਾ।
ਇਹਦੀ
ਆਪਣੀ ਭਾਸ਼ਾ 'ਚ ਮਾਰੀ।
ਇਹ ਸਾਂਢੂ ਹੀ ਇਹਦਾ।
ਸਾਂਢੂ ਆ। ਤਾਈਓ ਸਾਲਾ ਵੱਖਰਾ ਹੋ ਕੇ ਬੈਠਾ।
ਹੋਰ ਆ ਗਏ।
ਇਹਨੂੰ ਭੇਜ ਦੇ ਲਾਗੇ ਉਹਦੇ।
ਮਾਰਾ ਸੂਰਾ ਵਾ।
ਓਏ ਇਹਨੂੰ ਸਿੰਘ, ਉਹ ਸਿੰਗਰ ਦੇ ਉੱਤੇ ਬਿਠਾ ਦੋ ਇਹਨੂੰ। ਉਹਨੇ ਵੀ ਕਹਿਣਾ
ਪਿੱਛੇ ਹੋ ਕੇ ਚੱਲੋ, ਤੂੰ ਦੱਸਾਂ ਤੈਨੂੰ ਮੈਂ। ਜਾ ਜਾ ਵੀਰ ਮੇਰਾ।
ਆ ਯਾਰ ਇਹਦੇ ਬੈਠੇ ਹੀ ਆ, ਬਰਾਤੀ ਆਏ।
ਇਹ ਸਾਲੇ ਕਹਿ- ਉਹ ਉਹ ਬੈਠੇ ਨੇ।
ਆ ਹੀ ਆ ਆ ਹੀ ਆ ਵੀਰਾਂ ਦੇ ਨਾਲ।
ਓਏ
ਆ ਵੇ, ਆ ਹੀ ਬੰਦਾ ਤੇਰਾ।
ਚੁੱਪ ਓਏ, ਇੱਥੇ ਉਹ ਭਰਾ ਕਿਉਂ ਬੈਠੇ ਆਂਦੇ?
ਬਰਾਤੇ ਜਾਣਾ ਇਹਦੀ, ਬਰਾਤੇ ਜਾਣਾ।
ਸਾਲਾ ਵੈਸ਼ ਨੇ ਕਾਮੀ, ਉਹ ਸਿਰ ਸੁੱਟ ਕੇ ਬੈਠਾ ਤਾਂ ਸ਼ਰਾਬ ਤੇ ਪਾਈ ਨਹੀਂ ਇਹਨਾਂ ਨੂੰ।
ਆਹ
ਵੈਸ਼ਨੋ ਗਾਂ
ਆਂਦਾ ਆਪ ਆਪ ਕੱਟੇ ਨੂੰ ਖਾਂਦਾ ਰਿਹਾ ਇਹਦੇ ਸਾਡੇ
ਆਹ
ਆਂਦਾ ਸ਼ਰਾਬ
ਖਾਣਾ।
ਆ ਇਹਨੇ ਚਿਕਨ ਨਹੀਂ ਪਾਇਆ ਭਰਾ, ਅਸੀਂ ਕੀ ਕਰੀਏ ਹੁਣ?
ਨਹੀਂ
ਹੁਣ ਅਸੀਂ ਤੇ ਵੀਰ ਰਿਸ਼ਤਾ ਲੈਣ ਆਏ ਆ।
ਸੌਰਾ ਵੇਖਣਾ ਜਿੱਦਾਂ ਸੌਰਾ ਵੇਖਣਾ ਜਾਓ ਜੇ।
ਹਾਂ,
ਖਲੋਇਆ ਖਲੋਇਆ। ਆਹਾਂ, ਇਹਨੇ ਨਹੀਂ ਪਾਇਆ, ਸਾਡੇ ਤੇ ਗੱਲ ਹੀ ਘੂਰਦੀ ਆ।
ਆਓ ਆਓ ਸੌਰਾ ਲਾਲ
ਆਹੋ।
ਓਏ ਓਏ, ਰੁੱਸ ਕੇ ਬੈਠਾ ਹੀ
ਉਹ
ਸੌਰਾ ਸੱਸ, ਸੌਰਾ ਸੱਸ ਵੇਖਣਾ ਉਹ ਜੇ।
ਭਰਾ ਇੱਧਰ।
ਓਏ ਓਏ, ਸਾਸੂ ਦੀ ਵੇਖ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਉਹ ਆਪ ਬਰਫੀ ਖਾਣੀ, ਆਪ ਬਰਫੀ ਖਾਣੀ।
ਲੈ
ਆ ਬੈਠੀ ਗਾਂਢੀ ਉਹ ਤੇਰੇ ਜਵਾਈ ਦਾ ਡਾਕਟਰ ਤੁਰਿਆ ਫਿਰਨ ਡਿਆ ਵਾ।
ਖਾ ਪਾ ਕੇ ਲਿਓ। ਹਾਂ,
ਕੰਮ ਤੁਸੀਂ ਵੈਸੇ ਨਾ ਰੱਖਿਆ ਵਾ।
ਕੰਮ ਤੇ ਐਸ਼ ਨੇ ਰੱਖਿਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹੱਥੀ ਪੈਂਦੇ ਆ।
ਪੈਰੀ ਪੈਂਦੇ।
ਖਾਈ ਜਾ ਆਪ।
ਲੈ ਲੈ,
ਲੈ ਨਜ਼ਾਰੇ ਆਪ ਮਾਰ
ਜਵਾਈ ਤੁਹਾਡਾ ਲਾਗੇ,
ਇਹ ਆ ਇਹ
ਭੁੱਖਾ ਜਵਾਈ,
ਜਵਾ-
ਆ ਗੱਲ ਹੈ।
ਤੈਨੂੰ ਕੀ ਕਹਿਣ ਦੇ
ਜਵਾਈ ਤੁਹਾਡਾ
ਜਵਾਈ ਮਾਰ ਭੁੱਖਾ।
ਓਏ?
ਹੈ ਸਵਰੇ ਮਾਸਾ ਸ਼ਰਮ ਉਧਰ।
ਆਹ
ਆ ਵੇਲਾ ਵੇਲਾ ਖਾਣ ਮੋਰ ਕੇ ਬਹਿ ਗਿਆ ਜੀ, ਸੋਹਰੇ ਆਇਆ ਵੀ ਇੱਥੇ ਆ।
ਮੈਂ ਤੇਰੀ ਫੋਟੋ ਲਿਆ ਹੀ ਨਾ ਦਾ ਤੇਰੀ ਹੈ ਓਏ।
ਆਹ ਕਿੱਥੇ ਗਏ ਨੇ?
ਮੈਂ ਕਿਹਨੂੰ ਕਹਿਣ ਡਿਆ, ਮੈਂ ਤੇਰੀ ਫੋਟੋ ਵਿੱਚ ਲਿਆ ਹੀ ਨਾ ਤਾਂ।
ਆਹ ਲੱਗਦਾ ਤਿਆਰੀ ਕਰਦੇ ਰਾਤ ਜਦੋਂ ਮਗਰ।
ਇਹ ਵੀ ਬਲਰ ਕਰਦੀ ਸ਼ੇਰੂ।
ਨਹੀਂ ਨਹੀਂ ਯਾਰ।
ਓਏ ਇਹਦੀ ਉਹ ਮੈਂ ਬੋਲ ਨਹੀਂ ਸਕਦਾ ਮੈਂ।
ਨਹੀਂ, ਏਦਾਂ ਕਰ ਜਿੱਦਾਂ ਹੋਟਲ 'ਚ ਫੜਿਆ ਗਿਆ ਹੁੰਦਾ। ਹੋਟਲ 'ਚ ਨਹੀਂ ਫੜਿਆ ਗਿਆ ਹੁੰਦਾ, ਰੇਟ ਪਈ ਹੁੰਦੀ ਏਦਾਂ।
ਇਹਨਾਂ ਦਾ ਲੰਚ ਹੋਇਆ ਵਾ।
ਆਹ ਵੇ ਕਿੱਥੇ ਚੜਿਆ, ਨਾਰਾਜ਼ ਹੋ ਕੇ ਛਾਲ ਮਾਰਨ ਲੱਗਾ ਸੀ ਤੇ ਲਿਆ ਹੁਣ।
ਓਏ, ਉਹਨਾਂ ਦਾ ਲੰਚ ਹੋਇਆ ਵਾ, ਹੈ ਹੀ ਨਹੀਂ ਉਹਦੇ।
ਉਹ ਮਾਮਾ ਇੱਧਰ ਤੇ ਬਾਂਦਰ ਹੀ ਸਾਰੇ, ਹੋਰ ਕਿਤੇ ਚੱਲੋ।
ਤੇਰੇ ਦਾ
ਤੂੰ ਕਿਉਂ ਵੇਖਣਾ ਵਾ?
ਹਾਥੀ ਮਾਮਾ ਸਾਡੇ ਨਾਲ ਤੁਰਿਆ ਫਿਰਦਾ, ਬਾਂਦਰਾਂ ਨੂੰ ਆਪਾਂ ਕੀ ਕਹਿਣਾ?
ਹੈਂ ਓਏ, ਤੂੰ ਕੀ ਵੇਖਣਾ ਵਾ?
ਇਹਨੇ ਉਹੀ
ਓਏ ਓਏ ਹਾਥੀ ਹਾਥੀ। ਅੱਛਾ ਗੋਪੀ ਆ, ਅੱਛਾ ਗੋਪੀ
ਆਹੀ ਕੱਪ ਹਾਥੀ ਦੇ ਆਪਣੇ ਨਾਲ ਆ ਤੇ ਹਾਥੀ ਨਾਲ ਤਾਈਓ ਲੁਕਾਏ ਵੀ ਹਾਥੀ ਦੇ ਲਈ ਫਿਰਦੇ।
ਹਾਥੀ ਰਾਜ।
ਕਹਿੰਦਾ ਉੱਥੇ ਸ਼ੇਰ, ਉੱਥੇ ਸ਼ੇਰ ਏਡਾ ਤਗੜਾ ਬੈਠਾ, ਉਹਦੀ ਵੀਡੀਓ ਨਹੀਂ ਬਣਾਉਣ ਡਿਆ।
ਆਂਦਾ ਘਰ ਦੀ ਵੀਡੀਓ ਬਣਾਈ ਜਾਂਦਾ।
ਮੈਂ ਕਿਹੜੀ ਸਨੈਪਚੈਟ ਪਾਉਣੀ, ਮੈਂ ਆਪਣੀ ਵੱਡੀ ਦੀ ਵੀਡੀਓ ਬਣਾਉਣੀ ਆ।
ਘਾਹ ਦੀ ਬਣਾਈ ਜਾਂਦਾ ਆਦਾ, ਘਾਹ ਦੀ ਵੀਡੀਓ ਬਣਾਈ ਜਾਂਦਾ।
ਇੱਕ ਮਿੰਟ ਦੀ ਵੀਡੀਓ ਬਣਾਉਣਾ ਚਲੋ ਵੈਸੇ ਥੋੜਾ ਜਿਹਾ ਵੱਧ
ਪੱਤਿਆਂ ਦੀ ਵੀਡੀਓ।
ਓਏ ਆਣਾ ਜਮਾ ਕਿੰਨਾ ਕਰਦਾ ਮੈਂ ਸਾਲਿਆ, ਹਾਥੀ ਆ ਊਠ ਥੋੜਾ।
ਰੱਖਦਾ ਵਾ।
ਹਾਥੀ ਨਹੀਂ ਰੱਖਦਾ
ਨਹੀਂ ਨਹੀਂ, ਊਠ ਤੇ
ਆਹ ਉਹ ਹਾਥੀ ਮਾਮਾ
ਜਮਾ, ਹਾਥੀ ਦੇ ਉੱਤੇ ਪਾਉਂਦਾ ਹੁੰਦਾ ਐ।
ਆਹ ਬਸ ਥੋੜਾ ਜਿਹਾ ਰੱਖਦਾ ਨਾ ਜਮਾ।
ਉਹ ਜਮਾ ਥੋੜੀ ਕਰਦਾ, ਸੁੰਡ ਜਮਾ ਕੇ ਇੰਨਾ ਪ੍ਰੈਸ਼ਰ ਮਾਰਦਾ ਵਾ।
ਉਹ ਇਹਨੇ ਮਾਰਿਆ ਹੀ ਨਹੀਂ।
ਇਹ ਸਿੱਧਾ ਪੀ ਗਿਆ
ਹਾਥੀ ਆ ਸੂਰਿਆ, ਕਨਫਰਮ ਕਰ ਲੋ ਇਹਦਾ।
ਨਹੀਂ ਸੁੰਡ ਤੇ ਆਉਂਦੀ।
ਇਹ ਪ੍ਰਜਾਤੀ ਪਤਾ ਨਹੀਂ ਕਿਹੜੀ, ਦੋਵਾਂ ਦੀ ਮਿਕਸ।
ਹੈਂ ਸ਼ੇਰੇ, ਲੋਕੀ ਸ਼ੇਰ ਦੀ ਵੀਡੀਓ ਬਣਾਉਂਦੇ, ਸ਼ੇਰ ਚੱਲ ਚੱਲਿਆ ਤੇ ਆ ਘਾਹ ਪੱਤਿਆਂ ਦੀ ਵੀਡੀਓ ਬਣਾਉਣ ਡਿਆ ਮਗਰ ਮੁੜ ਕੇ।
ਸਾਲਿਆ ਸ਼ੇਰ ਦੇ ਆਏ ਮੈਂ ਕਟਾ
ਆ ਆ ਪੱਤਿਆਂ ਪੱਤਿਆਂ ਦੀ ਵੀਡੀਓ ਬਣਾਉਣ ਡਿਆ।
ਕਟਾ ਦੇ ਡਿਆ ਵੜੀਆ ਸ਼ੇਰ।
ਨਹੀਂ, ਰੀਅਲ ਵਾਰ ਦੀ ਇਦਾਂ ਦੀ ਆ ਉਹ ਤੇ ਫਿਲਮਾਂ ਫਿਲਮਾਂ ਚ
ਉਹਨਾਂ ਇਹਨਾਂ ਗੋਪੀ ਦੀ ਫੋਟੋ ਆਉਣੀ ਹੁਣ। ਉਹਨਾਂ ਕਹਿਣਾ ਵੀ ਇੰਨਾ ਜਿਹਨੂੰ ਬੇਇੱਜ਼ਤ ਕਰਦੇ ਉਹਦੀ ਫੋਟੋ ਦਿਖਾਈ ਨਹੀਂ।
ਗੋਪੀ ਗੋਪੀ ਕੱਪੜੇ ਲਾ ਰਹੇ, ਚੁੱਪੀ ਮਾਰ ਲਾ,
ਸੁੱਟੋ ਇਹਨੂੰ ਜਾਂ ਸ਼ਾਮਾਂ ਨੂੰ ਕੱਢ ਲਾਂਗਾ ਮੈਂ, ਮੂੰਹ ਘੁਲ ਜਾਣੀ ਵਿੱਚ ਇਹ ਵੇਖੀ।
ਉਹ ਨਹੀਂ, ਗੋਪੀ ਦੀ ਸੁੰਡ ਲੈਣ ਡਿਆ ਬਣੀ ਇੱਥੋਂ।
ਚੁੱਪੀ ਮਾਰ।
ਓਏ ਆਈ ਸੁਰਜਣਾ ਤੇਰੇ ਵਰਗੇ ਹੀ, ਰੰਗ ਵੀ ਤੇਰੇ ਵਰਗਾ ਹੀ।
ਵਾਕਿਆ ਗੱਲ ਸਹੀ ਹੈ।
ਓਏ
ਬਾਹਰ ਨਿਕਲ ਓਏ।
ਉਹ ਬਾਹਰ ਨਿਕਲ ਉਹ ਵੀਰ, ਉਹਨੂੰ ਪਤਾ ਹੈਗਾ ਉਹਦੀ ਬਾਪ ਵੀ ਆ।
ਜਵਾਈਆ ਕਹਿੰਦਾ ਤੁਹਾਡਾ ਜਵਾਈਆ, ਤੁਹਾਡਾ ਜਵਾਈਆ।
ਹੁਣ
ਇਹ ਤੁਹਾਡੀ ਪ੍ਰਜਾਤੀ ਚੋਂ ਹੀ ਇਹ ਹਿਸਾਬ ਲਾਈਏ ਹੈ ਓਏ,
ਹੈਂ
ਆਈ ਗੋਪੀ ਵੀਰ,
ਤੁਹਾਡੀ ਪ੍ਰਜਾਤੀ ਚੋਂ ਆਉਂਦੇ
ਆ ਗੋਪੀ ਕੀ ਘਰ ਦੀ ਬਾਈ, ਆ ਗੋਪੀ ਘਰ ਦੀ ਪਾਈ ਲੋਕੇਸ਼ਨ ਇੱਥੋਂ ਲੈ।
ਓਹ ਆ ਗੋਪੀ, ਆ ਗੋਪੀ ਦੀ ਘਰ ਦੀ ਆ। ਦੋਵੇਂ ਜੀ, ਦੋਵੇਂ ਜੀ, ਦੋਵੇਂ ਜੀ ਆ ਘਰ ਵਾਲੀ ਇਹਦੀ।
ਦੋਵੇਂ ਜੀ।
ਓਏ ਇਹਨੂੰ ਮੱਟਾ ਬੋਲ ਆਂਦਾ ਜਾਨਵਰ ਘੱਟ ਆ, ਛੁੱਟੀ ਤੇ ਗਏ ਆ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਵੀਰ ਜੀ, ਤੁਸੀਂ ਆਪਣੇ ਕੜੇ ਦਾ ਹਿਸਾਬ ਕਿਤਾਬ ਲਾਓ, ਮੈਂ ਬਾਂਹ ਨਹੀਂ ਬਣਾਉਣੀ। ਇਹਨਾਂ ਦੋਵਾਂ ਭਰਾਵਾਂ ਦਾ ਇਹੋ ਕੰਮ ਆ।
ਉਹ ਸਹੀ ਗੱਲ ਹੀ, ਰਾਤ ਇਹਨੇ ਮੂੰਹ ਤੇ ਮਾਰੀ ਉਹ ਭਰਾ ਮੇਰੇ ਇੱਕ ਦਿਨ।
ਉਦੋਂ ਦਾ ਇਹਨੇ ਸਾਲੇ ਨੇ, ਹਾਥੀ ਨੇ ਮੇਰੇ ਲੱਤ ਮਾਰੀ, ਮੇਰਾ ਮੂੰਹ ਪੀੜ ਹੋ ਗਿਆ।
ਆ ਜ਼ਿਆਦਾ ਝੂਠ ਨਹੀਂ ਮਾਰ ਗਿਆ। ਮੈਂ ਥੱਲੇ ਸੁੱਤਾ ਜਾ ਤੇ ਭੈਣ ਜਿਹੜਾ ਮੈਂ ਉੱਤੋਂ ਉੱਠ ਕੇ
ਉੱਤੇ ਸੁੱਤਾ ਹੁੰਦਾ।
ਕਿੱਥੇ ਭਲਾ? ਇੱਥੇ ਥੋੜੀ ਗੱਲ ਕਰਨਾ, ਪਿੰਡ ਦੀ ਗੱਲ ਕਰਨ ਡਿਆ ਮੈਂ।
ਪਿੰਡ ਤੂੰ ਕਿੰਨਾ ਇਹਨਾਂ ਸੁੱਤਾ ਰਿਹਾ?
ਉਹ ਪਿੰਡ ਇਹਨੇ ਮੇਰੇ ਮੂੰਹ ਤੇ ਮਾਰਿਆ ਸੀ ਵਿਆਹ ਤੇ। ਤੇਰਾ ਵਿਆਹ ਨਹੀਂ ਜਦੋਂ ਹੱਥ ਨਾ ਹੱਥ ਨਾਲ ਵਿਆਹ ਨਹੀਂ ਤੇਰਾ ਜਦੋਂ।
ਆ ਗਿਆ ਆ ਗਿਆ ਸੀ।
ਕਹਿੰਦਾ ਜਦੋਂ ਨੱਚ ਰਹੇ ਹਾਂ
ਆਹੋ ਆਈ ਇਹ ਫੋਟੋ ਵੇਖ ਲੋ ਦੀ, ਆ ਫੋਟੋ ਵੇਖ ਲੋ ਗੋਪੀ ਦੀ।
ਮਾਸੜ ਜੀ।
ਆਹ ਗੋਪੀ ਦਾ, ਉਹਦੀ ਘਰ ਦੀ ਦਾ, ਇਹਦਾ- ਉਹਦੀ ਸੱਸ।
ਭੈਣ ਚੋ, ਇਹ ਗੋਪੀ ਵਾਲ ਵੇਖ ਕੇ ਥੋੜਾ ਇਹਦਾ ਕਿਦਾਂ ਦਾ ਆਪਣਾ ਹੋ ਗਿਆ ਵੀ ਖਰਚਾ ਪੈਣਾ ਮੈਨੂੰ।
ਗੋਪੀ ਦੇ ਕੁੜੀ ਦਿਖਾਉਣ ਡਿਆ ਜਿਹਨਾਂ ਦਾ ਰਿਸ਼ਤਾ ਕਰਾਉਣਾ।
ਆ ਵੇ ਇੱਧਰ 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 ਆ, ਕਰਨ ਗੱਲ ਸੁਣ ਇੱਧਰ ਵੇ।
ਹਾਂ ਓਏ, ਇਹ ਤੇਰਾ ਕੁੜੀ
ਹੂੰ
ਗੋਪੀ ਨਹਾਉਂਦਾ ਨੀ ਨਾ, ਉਹਨਾਂ ਨੇ ਵੇਖ ਤਿੰਨਾਂ ਨੇ ਆ
ਦਿਖਾਉਣ ਡੇ ਜਿਹਨਾਂ ਦਾ।
ਉਹ ਅੱਛਾ,
ਕੁੜੀ ਆ ਦੀ ਮੰਮੀ ਦਾ ਆ ਡੈਡੀ ਤੇ ਉਹਨਾਂ ਧੱਕੇ ਨਾਲ ਇਹਨੂੰ ਵਿੱਚ ਵਾੜੇ ਤੇ ਕਹਿਣਾ ਮੈਂ ਨਹੀਂ ਨਹਾਉਣਾ ਨੂਣਾ, ਮੈਂ ਨਹੀਂ ਨਹਾਉਣਾ ਨੂਣਾ।
ਨਵਾਇਆ। ਅੱਛਾ,
ਕਹਿੰਦਾ ਮੈਂ ਨਹੀਂ ਨਹਾਉਣਾ ਨੂਣਾ। ਉਹ ਧੱਕੇ ਨਾਲ ਮਾਰਿਆ ਸੀ।
ਫਿਰ ਬਾਅਦ ਵਿੱਚ ਫਿਰ ਬਾਅਦ ਵਿੱਚ ਇੱਕ ਦਿਨ ਇਹਨੂੰ ਗੁੱਸਾ ਆਇਆ ਨਾ, ਸਹੁਰੇ ਨੂੰ ਸੁੱਟਤਾ ਸੀ।
ਹੁਣ ਮੈਂ ਕਿੱਦਾਂ ਕਰ
ਜਾਨਵਰਾਂ ਨੂੰ ਖਾਣਾ ਦੇਣਾ ਅਤੇ ਸਤਾਉਣਾ ਮਨਾ।
ਇੱਕ ਤਾਂ ਚੀਨਿਆ ਡੈਡੀ ਹੁਣ
ਹੂੰ
ਡੈਡੀ ਹੁਣ
ਆਪਾਂ ਫਿਰ ਉਹਨੂੰ ਉਦੋਂ ਦੇ ਸਤਾਉਣ ਡੇ ਆ।
ਹਾਂ,
ਭੇੜੀਆ ਆ ਗਿਆ, ਭੇੜੀਆ ਭੇੜੀਆ ਆ ਗਿਆ, ਭੇੜੀਆ
ਸੌਰੀ ਸੌਰੀ ਵੀਰ, ਸੌਰੀ।
ਕਿੱਥੇ ਭੇੜੀਆ?
ਆ ਇੱਧਰ।
ਗਰਮੀ ਨਾ ਹੋਵੇ ਬਸ ਹੋਇਆ ਜਾਂਦਾ।
ਗੋਪੀ ਤੋਂ ਘੱਟ ਆ ਇਹ ਸਾਲਾ ਸ਼ਿਕਾਰੀ ਕੁੱਤਾ ਲੱਗਣ।
ਓਏ
ਕੀ ਡਿਆ ਕਰਨਾ?
ਇਹ ਮਜ਼ਾਕ ਆ ਅੰਨੀ ਦਿਆ, ਘਟਾ ਡਾਈ ਜਾਣ ਡਿਆ।
ਇਹ ਮਜ਼ਾਕ ਨਹੀਂ, ਸ਼ਿਕਾਰੀ ਕੁੱਤਾ ਨਹੀਂ ਲੱਗਣ ਡਿਆ, ਸੇਮ ਕੁੱਤਾ ਲੱਗਣ ਡਿਆ ਨਾ।
ਹਾਂ, ਉਹ ਤੇਜ਼ ਬੜੇ ਹੁੰਦੇ ਕੁੱਤਿਆਂ ਦੇ।
ਆਹੋ, ਦਿਮਾਗ ਲੂੰਬੜੀ ਦਾ ਕਹਿੰਦੇ ਨੇ।
ਹੂੰ,
ਬਹੁਤ ਵਧੀਆ।
ਥੱਲੋਂ ਕਿਹੜਾ ਖਜ਼ਾਨਾ ਕੱਢਣ ਡਿਆ ਏ, ਥੱਲੋਂ ਕਿਹੜਾ ਖਜ਼ਾਨਾ ਕੱਢਣ ਡਿਆ ਏ।
ਉਹ ਨਹੀਂ ਸਾਲੇ ਕਿਸੇ ਵੇਲੇ ਨਾ ਇਹ ਇਸ ਤਰ੍ਹਾਂ ਕਰਦੇ, ਆਪਣੀ ਰੋਟੀ ਜਾਂ ਆਪਣਾ ਕੋਈ ਖਾਣ ਪੀਣ ਵਾਲਾ ਸਮਾਨ ਨਾ ਥੱਲੇ ਦੱਬ ਦਿੰਦੇ, ਬਾਅਦ ਚ ਕੱਢਦੇ।
ਜਿੱਦਾਂ ਗੋਪੀ ਨਹੀਂ ਲੁਕਾ ਕੇ ਰੱਖਦਾ ਲਾਈ ਗੋਪੀ ਵਾਂਗੂ।
ਤੂੰ ਨਾਈਟ ਸ਼ਿਫਟ ਲਾਈ ਮਾਮਾ।
ਇਹ ਨਾਈਟ ਲਾਉਂਦਾ ਰਿਹਾ ਹੁਣ। ਓਏ ਉਹ ਫੇਰ ਓਏ ਗੋਪੀ ਜਾ ਮੂੰਹ ਹੱਥ ਪਾ ਗਿਆ ਉਹਦੇ।
ਨਾਈਟ ਸ਼ਿਫਟ ਲਾਈ ਇਹਨੇ ਤੇ ਲਿਆ ਵਾਸੀਆਂ ਨੇ।
ਕਿਹਦੇ ਨਾਲ ਗੱਲ ਕਰਨ ਡਿਆ? ਉਹ ਬੈਠਾ ਈ ਓਏ, ਉਹ ਬੈਠਾ ਈ, ਉਹ ਥੱਲੇ ਬੈਠਾ ਓਏ, ਉਹ ਵੇ
ਉਹ ਚੀਤੇ ਦਾ ਫੋਨ ਆਇਆ ਸੀ, ਕਹਿੰਦਾ ਸੀ ਮੇਰੇ ਨਾਲ ਬਦਤਮੀਜ਼ ਜੇ ਲੜਕੇ ਸੀ ਤੇ ਬਾਹਰ ਨਾ ਆਈ।
ਆਉਂਦੇ ਨਾ ਉਹ ਕਦੇ ਤੈਨੂੰ ਬੰਦਿਆਂ ਦੇ ਫੋਨ ਆ।
ਬੈਠਾ ਸਾਹਮਣੇ ਵੇਖ ਯਾਰ,
ਉਹ ਚੀਤੇ ਦਾ ਫੋਨ ਆਇਆ ਇਹਨੂੰ ਤੇ ਉਹਨੂੰ ਇਹਨੇ ਪਤਾ ਕੀ ਕਹਤਾ, ਕਹਿੰਦਾ ਮੇਰੇ ਨਾਲ ਬਦਤਮੀਜ਼ ਜੇ ਲੜਕੇ ਆਏ, ਬਾਹਰ ਨਾ ਆਈ।
ਦੇਖਿਆ ਈ?
ਆਇਆ
ਉਹ ਵੇ ਬੈਠੇ ਥੱਲੇ।
ਉਹ ਅੰਦਰ ਚਲ ਗਿਆ।
ਆਹੋ, ਉਹ ਬੈਠਾ ਹੀ ਓਏ।
ਆਹ ਇੱਕ
ਆਵਾਜ਼ ਮਾਰੀ, ਆਵਾਜ਼ ਮਾਰੀ ਲਾ
ਵੀਰੇ
ਇੱਧਰ ਆ, ਇੱਧਰ ਆ ਵੀਰ, ਇੱਧਰ ਆ ਵੀਰ।
ਓਏ ਇਹਦੀ ਭਾਸ਼ਾ ਸਮਝਦੇ ਆ। ਇਹਨੂੰ ਮਾਰ ਲੈਣ ਆਵਾਜ਼, ਇਹਨੂੰ ਆਵਾਜ਼ ਮਾਰ ਲੈਂਦੇ, ਇਹਨੂੰ ਮਾਰ ਲੈਣ ਆਵਾਜ਼, ਇਹਦੀ ਭਾਸ਼ਾ ਸਮਝਦੇ।
ਮਾਰੀ।
ਬੋਲੀ ਕੀ ਬੋਲਦੇ ਤੁਸੀਂ?
ਤੁਹਾਡੀ ਭਾਸ਼ਾ ਕੀ ਬੋਲਦੇ? ਇਹ ਸਾਡੇ ਹਾਥੀਆਂ ਦੀ ਭਾਸ਼ਾ ਭਾਸ਼ਾ ਜਾਣਦਾ ਮਾਮਾ, ਉਹਨਾਂ ਦੀ ਭਾਸ਼ਾ ਥੋੜੀ ਪਤਾ।
ਨਹੀਂ, ਪਰ ਜਾਨਵਰ ਫਿਰ ਵੀ ਇੱਕ ਦੂਜੇ ਪਛਾਣ ਹੀ ਲੈਂਦੇ ਮਾੜੀ ਮੋਟੀ, ਜਿੱਦਾਂ ਅਸੀਂ ਹਿੰਦੀ ਸਮਝ ਲੈਂਦੇ ਹੋਈਆਂ ਨੇ। ਇਹ
ਬਈਆਂ ਦੀਆਂ ਮੈਂ ਨਹੀਂ ਸਮਝ ਲੈਂਦੇ
ਇਹ ਸਟੇਸ਼ਨ ਤੇ ਚੂਹੇ ਹੁੰਦੇ ਬੇਟੇ।
ਮਾਮਾ। ਨਹੀਂ, ਉਹ ਬਿੱਲੀ ਵੇਖ ਕਿੱਡੀ ਸੋਹਣੀ ਹੈ।
ਉਹ ਅੱਗੇ ਆ ਲੂੰਬੜੀ ਜਾਂਦਾ,
ਇਹ ਤੇ ਆਂਦੇ ਹੀ ਲੱਗਣ
ਬਿੱਲੀ ਨਹੀਂ ਉਹ
ਆਂਦਾ ਏਡੀਆਂ ਬਿੱਲੀਆਂ ਹੁੰਦੀਆਂ,
ਦੀ ਲੂੰਬੜੀ।
ਆਂਦਾ ਬਿੱਲੀ ਬਿੱਲੀ ਨਹੀਂ।
ਉਹ ਨਹੀਂ, ਲੂੰਬੜੀ ਵੇਖ ਨਹੀਂ ਕਿੱਡੀ ਸੋਹਣੀ ਗੱਡੀ ਲੱਗਣ ਦੀ।
ਹੂੰ, ਚਲਾਕ ਬੜੀਆਂ ਹੁੰਦੀਆਂ ਇਹ, ਤੇਜ਼ ਬੜੀਆਂ।
ਇਹਨੇ ਖੁੱਡਾਂ ਵੇਖ ਕਿੰਨੀਆਂ ਕੱਢੀਆਂ ਓਏ।
ਹੂੰ, ਇੰਨੀਆਂ ਗੋ ਹੋਰ ਕੋਈ ਕੰਮ ਨਹੀਂ
ਪਰ ਆ ਸਾਡਿਆ ਸਾਡੇ ਵਾਲਾ
ਇੰਨੀਆਂ
ਹੈਗਾ ਸਾਰਾ ਦਿਨ ਇਹੋ ਕੰਮ
ਹਾਥੀ ਚਾਉਣਾ ਹੀ ਨਹੀਂ।
ਜਿੰਨੀਆਂ ਇਹਨੇ ਫੋਟੋਆਂ ਕਰਦੀਆਂ ਇੰਨੀਆਂ ਗੋਪੀ ਦੀਆਂ।
ਮਾਮਾ ਉਦਾਂ ਵਿੱਚ ਡੇਵਣਾ ਕੈਰੀ ਚ।
ਓਏ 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 ਵੀਡੀਓ ਗੱਲ ਕਰਨ ਦੇ।
ਪਿਆਰੀ
ਆਹ ਕਿਹੜਾ ਉਹ ਨਵੇਂ ਖਤਾਸ
ਕਰਨਾ।
ਏਦਾਂ ਵੀ ਲੱਭਦਾ ਹੀ ਆ।
ਇਹ ਆਏ ਚੰਡੀਗੜ੍ਹ ਦੇ ਜ਼ੂ ਵਿੱਚ ਜਾਨਵਰ ਵਿੱਚ
ਸੌਂ ਗਏ ਓ?
ਏਸ਼ੀਅਨ ਸਾਲਿਆ, ਏਸ਼ੀਆ ਨਹੀਂ।
ਆ ਉਹ ਮਿਲ ਉਹ ਇਹ
ਓਏ ਸੋਜਰਾ ਸੌਂ ਗਏ ਓ?
ਇਹ ਆਪੇ ਪੁੱਛੇਗਾ ਇਹੋ
ਉਹ ਆ ਜੋ ਵੇਖ, ਕੋਈ ਨਹੀਂ ਵੇਖ ਕੇ ਖੁਸ਼ ਹੈਗਾ।
ਜਵਾਈ ਭਾਈ ਆਵੇ ਕਿ ਮੂੰਹ ਤੇ ਮੱਥੇ ਵੱਟ ਨਹੀਂ ਪਾਈ ਦੇ ਤੁਸੀਂ ਮੱਥੇ
ਜਵਾਈ ਭਾਈ ਆਇਆ ਹੋਵੇ ਤੇ ਬੰਦੇ ਨੂੰ ਚਾਅ ਚੜ ਜਾਂਦੇ ਆ। ਓਏ, ਲੱਗਦੀਆਂ ਨਹੀਂ ਸ਼ੇਰ ਵਰਗੀਆਂ।
ਜੰਗਲੀ ਬਿੱਲੀ ਆ, ਘਰ ਵਾਲੀ ਨਹੀਂ ਆ, ਮਿਆਉ ਕਰਨ ਡਿਆ।
ਚੱਲ ਓਏ ਤੂੰ ਕਰ।
ਉਹ ਕਰਾਇਆ ਕਰਾਇਆ ਦੇ ਤਾਂ ਸੀ
ਮਾਰੀ ਆਵਾਜ਼ ਮਾੜੀ ਇਹਨੂੰ।
ਐਰਕੀ ਦੇ ਪੈਣੇ ਆ ਅੱਜ।
ਲੋਕਾਂ ਕਾ
ਆ ਯਾ ਕਹਾਂ ਚੜ ਗਏ ਹੋ?
ਤੇ ਇਹਨੂੰ ਸਮਝਦਾ ਪਿਆ ਵੀ ਕੰਮ ਹੀ ਬੜਾ ਕਰੂਗਾ।
ਕਿੱਥੇ ਚੜ ਗਈ ਏ ਉਹ?
ਮੈਂ ਮੇਰਾ ਮਾਣਾ ਦੂਜਾ ਬਾਈਕ ਸੋਣਾ।
ਓਏ
ਓਏ ਓਏ ਹਾਥੀ ਬਾਹਰ ਨਿਕਲ।
ਆ ਗਏ ਉਧਰ।
E for E for elephant.
ਪਿੱਛੇ ਰਹਿ।
E for E for
ਊ ਨਿੱਬੂ, ਹਾਏ ਮੈਂ ਮਰ ਗਈ।
ਮੈਂ ਮੈਂ ਡਰ ਗਈ।
ਚੱਲ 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 ਚੱਲ।
ਉਹ ਕੁਝ ਨਹੀਂ ਲੱਭਣ ਡਿਆ ਕੇ ਮੈਂ ਦੱਸਾਂ ਤੈਨੂੰ ਮੈਂ।
ਲੱਭਣ ਕੋਈ ਨਹੀਂ ਡਿਆ। ਉਹ ਸਾਲਿਆ।
ਉਹ ਮਾਮਾ ਵੇ ਹੈ ਨੇ ਸਾਡਾ ਕੁੱਕੜ ਗਿਆ।
ਉਹ ਇਹਨੇ ਸਿਰ ਮਰਾ ਲਿਆ ਨਾਲ ਵੇ।
ਸਾਲਾ ਵੀਡੀਓ।
ਇਹ ਤਾਂ ਲੜ ਪਏ ਆ ਸਿੱਧੇ।
ਇਹਨਾਂ ਨੂੰ ਦਿੱਤੀ ਵੀ ਤੁਸੀਂ ਪਾ ਪੂ ਲਿਓ, ਉਹ ਦੋਵੇਂ ਆਪਸ ਚ ਹੀ ਲੜ ਕੇ ਨਾ ਫਾੜਤੀ।
ਉਹ ਵੀਰਾਂ ਨਾਲ ਆ ਗਿਆ ਆਪਣੇ ਨਾਲ ਪਹਿਲਾਂ।
ਉਹ ਬੰਦਿਆਂ ਕੋ ਪਹਿਲਾਂ ਤੁਰਿਆ ਜਾਣ ਡਿਆ, ਅਗਲੇ ਬੰਦੇ ਡੇਢ ਕਿਲੋਮੀਟਰ ਉਹ ਤੁਰਨਾ।
ਓਏ ਮੇਰੀ ਗੱਲ ਸੁਣ ਚੀਨੇ, ਓਏ ਜਾ ਮੇਰਾ ਵੀਰ ਹਾਥੀ ਨੂੰ ਆਵਾਜ਼ ਮਾਰ, ਅਸੀਂ ਉੱਤੇ ਬੈਠੇ ਨੂੰ ਛੱਡ ਆਵੇ।
ਅਰੇ ਡੇਢ ਕਿਲੋਮੀਟਰ ਜਾਣਾ ਏ।
ਤੇਰਾ ਤਾਂ ਰਿਸ਼ਤੇਦਾਰ ਹੈ।
ਇਹ ਨਹੀਂ ਸਫਾ ਜਿੱਦਾਂ ਨੇ
ਉਹਨਾਂ ਨਾ ਨਾ ਵੀਡੀਓ ਬਣਾਈ ਕੁੱਤਿਆ, ਇਹ ਨਾ ਵੀਡੀਓ ਕਦੇ ਪਾ ਦੀ ਵਿੱਚ।
ਪੱਗ ਦੇ ਦਮ ਨਹੀਂ।
ਦਸ ਬਾਰਾਂ ਹਜ਼ਾਰ ਬਣਾਈ ਫਿਰਦਿਆ।
ਉਹ ਨਹੀਂ, ਇਹ ਨਾ ਭਾਈ ਕੁੱਤਿਆ, ਐਵੇਂ ਨਾ ਕਦੇ ਪਾ ਦੀ।
ਮੈਂ ਤੇ ਐਂ ਲਾਇਆ ਜਿਵੇਂ ਪ੍ਰਦੀਪ ਜੈਨ ਨੇ ਕੁੜੀ ਦੇਤੀ ਹੁੰਦੀ।
ਮੇਰੇ ਤਾਂ ਇਹ ਇਹੋ ਲ- ਇਹੋ ਲੱਛਣ ਰਹਿ ਗਏ ਅਗਲੇ ਹਫਤੇ।
ਉਹ ਨਹੀਂ, ਜਿੱਦਾਂ ਜਿੱਦਾਂ ਕੁੜੀ ਦਾ ਮਾਮਾ ਪਹਿਲਾਂ ਨਹੀਂ ਬੈਸ ਚ ਪਹੁੰਚ ਗਿਆ ਹੁੰਦਾ ਜ਼ਿੰਮੇਵਾਰੀਆਂ ਵੇਖਣ ਏਦਾਂ।
ਉਹ ਗ- ਗੱਲ ਸੁਣ, ਇਹੋ ਇਹਦੇ ਇਹਦੇ ਇਹੋ ਲੱਛਣ ਰਹੇ ਨਾ ਅਗਲੇ ਅਗਲੇ ਹਫਤੇ ਨੂੰ ਤਾਂ ਕਹਿਣਾ ਬਰੋ ਪੈਸੇ ਪਾਇਓ ਇਧਰੋਂ।
ਜਿਹੜੇ ਹਿਸਾਬ ਨਾਲ ਇਹਨੇ ਐਰਕਾ ਕੰਮ ਕੀਤਾ ਨਾ, ਅਗਲੇ ਹਫ਼ਤੇ ਨੂੰ ਮੰਗਾਉਣੇ ਹੀ ਪੈਣੇ ਘਰੋਂ।
ਨਹੀਂ ਐਰਕਾ ਤੇ ਵੇਖੀ ਦਸ ਹਜ਼ਾਰ ਤੋਂ ਘੱਟ ਜੇ ਮੈਂ ਤਾਂ ਆੜੇ ਹਫਤੇ ਨਾ ਮੈਂ ਬਣਾਇਆ ਤਾਂ ਗੱਲ ਕਰੀ।
ਚੱਲ ਕਰਾ ਕੇ ਵੇਖ ਲਾ ਭਰਾ, ਮੈਂ ਤਾਂ ਰਾਤੀ ਵੇਖ ਲਿਆ ਕਰਾ ਕੇ ਇਹਨੂੰ।
ਫਲੋਟੀ ਕੈਸ਼, ਫਲੋਟੀ ਕੈਸ਼।
ਮੈਂ ਤਾਂ ਰਾਤੀ ਕਰਾ ਕੇ ਵੇਖ ਲਿਆ ਇਹਨੂੰ।
ਚਲੋ ਯਾਰ ਉਠੋ ਉਠੋ।
ਆਹ ਪਤਾ ਨੀ ਕੀ ਖਾ ਕੇ ਲਿਖਦੇ ਰਹੇ ਸੀ। ਅੰਦਰ ਚਿੱਟੇ ਹਿਰਨ ਤੁਰੀ ਫਿਰਦੇ ਨੇ, ਕਾਲੇ ਲਿਖਿਆ।
ਸਹੀ ਗੱਲ ਲਿਖਿਆ ਕਾਲਾ ਹਿਰਨੀ।
ਓ ਵੀਰ ਧੁੱਪੇ ਰਹਿ ਰਹਿ ਕਾਲੇ ਹੋ ਜਾਣੇ ਆ ਤਾਂ ਲਿਖਿਆ ਆ।
ਉਹ ਨਿੱਕੇ ਹੁੰਦੇ ਚਿੱਟੇ ਹੁੰਦੇ ਆ। ਗੋਪੀ ਵੀ ਨਿੱਕਾ ਹੁੰਦਾ ਬੜਾ ਸੋਹਣਾ।
ਗੋਪੀ ਦਾ ਰਾਜ ਆ ਇੱਥੇ।
ਸਹੀ ਗੱਲ, ਭਾਵੇਂ ਇਹਦੀਆਂ ਫੋਟੋਆਂ ਲੱਗੀਆਂ ਹੋਣ ਇੱਥੇ।
ਇਹਦਾ ਹਾਂ ਫਿਰ ਵੀ ਸ਼ੇਰ ਉਹਨਾਂ ਦੇ ਉੱਤੇ ਬੈਠਾ ਹੀ ਏਡੇ ਇਹਦਾ ਰੋਬ ਹੀ।
ਨਿਕਲ ਕੇ ਬੰਦੇ ਜੂਦੇ।
ਉਹ ਆ ਗਿਆ ਰੋਬ ਆ।